ਕ੍ਰਿਪਟੋਕਰੰਸੀ ਦੀ ਆੜ ਵਿੱਚ ਜਾਲੀ ਵੈੱਬਸਾਈਟ ਰਾਹੀਂ ਕਰੋੜਾ ਰੁਪਏ ਦਾ ਚੋਨਾ ਲਾਉਣ ਵਾਲੇ ਭੈਣ ਭਰਾ ਨੂੰ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਮੁਹਾਲੀ ਵਿਖੇ ਗ੍ਰਿਫਤਾਰ ਕਰਕੇ ਬੁਢਲਾਡਾ ਦੀ ਮਾਣੀਓਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਸਾਈਬਰ ਕ੍ਰਾਈਮ ਵਿੰਗ ਦੇ ਇੰਚਾਰਜ ਸਬ-ਇੰਸਪੈਕਟਰ ਭਗਵੰਤ ਸਿੰਘ ਨੇ ਦੱਸਿਆ ਕਿ ਸਿਟੀ ਪੁਲਿਸ ਬੁਢਲਾਡਾ ਨੇ ਕਰੋੜਾ ਰੁਪਏ ਦਾ ਚੋਨਾ ਲਗਾਉਣ ਵਾਲੇ ਭੈਣ ਭਰਾ ਸਮੇਤ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ ਜਿਸ ਦੇ ਚਲਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਮੈਂ ਕਿ ਦਰਖਾਸਤ ਦਿੱਤੀ ਸੀਗੀ ਜੀ तकरीबन ਜੁਲਾਈ 2024 ਦੇ ਵਿੱਚ ਸੀ ਤੇ ਉਹਦੇ ਐਫਆਈਆਰ ਕੱਢੀਏ ਸੀਗੀ ਜੀ ਜਨਵਰੀ 2025 ਦੇ ਵਿੱਚ ਇੱਕ ਕ੍ਰਿਪਟੋ ਕਰੰਸੀ ਦਾ ਮਾਮਲਾ ਜੀ ਇੱਕ ਸੁਖਦੇਵ ਸਿੰਘ ਔਰ ਦਿਪਤੀ ਸੈਣੀ ਤੇ ਚਾਹਤ ਸੈਣੀ ਇਹ ਤਿੰਨੋਂ ਵਿਅਕਤੀ ਸੀ ਜੋ ਆਪਸ ਦੇ ਵਿੱਚ ਪਾਰਟਨਰ ਸੀ ਇਹਨਾਂ ਨੇ ਇੱਕ ਜਾਲੀ ਵੈਬਸਾਈਟਾਂ ਤਿਆਰ ਕਰਕੇ ਇੱਕ ਜਾਲੀ ਕੋਇਨ ਤਿਆਰ ਕੀਤਾ ਜਿਦੇ ਵਿੱਚ ਮੇਰੇ ਵੀ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਇਹਨਾਂ ਨੇ ਇਨਵੈਸਟ ਕਰਵਾਏ ਜੀ ਤੇ ਬਹੁਤ ਵੱਡੀ ਠੱਗੀ ਇਹਨਾਂ ਨੇ ਕਰੋੜਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਯਾਨੀ ਕਿ ਇਹਨਾਂ ਨੇ ਮਾਰੀ ਸੀ ਜੀ ਤੇ ਦੋ ਫਰਾਰ ਸੀ ਤਿੰਨੋਂ ਜੀ ਤਾਂ ਜਿਹੜਾ ਸੁਖਦੇਵ ਸਿੰਘ ਆ ਉਹਦਾ ਬਰਨਾਲਾ ਪੁਲਿਸ ਨੇ ਅਗਸਤ ਦੇ ਵਿੱਚ ਯਾਨੀ ਕਿ ਉਹਨੂੰ ਗ੍ਰਿਫਤਾਰ ਕੀਤਾ ਸੀ ਅਲੱਗ ਇੱਕ ਉਹਨਾਂ ਤੇ ਐਫ ਆਈ ਆਰ ਸੀ ਉੱਥੋਂ ਔਰ ਇਹ ਦੋਨੋਂ ਹਜੇ ਫਰਾਰ ਸੀਗੇ ਜੀ ਜੋ ਕਿ ਰਾਤ ਸਰਚ ਹੋਏ ਨੇਗੇ ਤੇ ਸਵੇਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆਗਾ ਜੀ ਲਗਭਗ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਸਾਈਬਰ ਨੇ ਬੜੀ ਮਿਹਨਤ ਨਾਲ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਤੇ ਅੱਜ ਪੇਸ਼ਕੀਤ ਕਰਨਗੇ ਜੀ ਅੱਜ ਸ਼ਾਇਦ ਤੇ ਅੱਗੇ ਇਨਸਾਫ ਮਿਲਣ ਦੀ ਮੈਨੂੰ ਪੂਰੀ ਪੂਰੀ ਆਸ ਹੈ ਇਹ ਮੇਰੇ ਕੁਝ ਨਾਲ ਦੋਸਤ ਵੀ ਸੀਗੇ ਜੀ ਅਸੀਂ ਤਕਰੀਬਨ 1.5 ਤੋਂ 3 ਕਰੋੜ ਰੁਪਏ ਦਾ ਇਹ ਮਸਲਾ ਜਿਹੜਾ ਉਹ ਸਾਡਾ ਹੈਗਾ ਕੋਈ ਤੁਹਾਨੂੰ ਪੈਸਾ ਵਾਪਸ ਆਇਆ ਸਾਨੂੰ ਨਾ ਜੀ ਕੋਈ ਪੈਸਾ ਵਾਪਸ ਨਹੀਂ ਆਇਆ ਜੀ ਕੋਈ ਤੁਹਾਨੂੰ ਚੈੱਕ ਵਗੈਰਾ ਦਿੱਤੇ ਕੀ ਦਿੱਤੇ ਹਾਂਜੀ ਇਹਨੇ ਦੋ ਵਾਰ ਸਾਡੇ ਨਾਲ ਮਤਲਬ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਇੱਕ ਵਾਰ ਇਹਨੇ ਸਾਨੂੰ 1 ਕਰੋੜ 10 ਲੱਖ ਰੁਪਏ ਦਾ ਚੈੱਕ ਵੀ ਦਿੱਤਾ ਜੀ ਫਿਰ ਇਹਨੇ ਸਾਨੂੰ ਦੋ ਚੈੱਕ ਦਿੱਤੇ ਇੱਕ 81 ਲੱਖ ਰੁਪਏ ਦਾ ਇੱਕ 99 ਲੱਖ ਰੁਪਏ ਦਾ ਚੈੱਕ ਅਤੇ ਮੇਰਾ ਦੋਸਤ ਹੈ ਕਿ ਉਹਨੂੰ ਇਹਨੇ 15-15 ਲੱਖ ਰੁਪਏ ਦੇ ਤਿੰਨ ਚੈੱਕ ਵੀ ਦਿੱਤੇ ਜੀ ਤੇ ਹਾਂ ਉਹਨੂੰ ਥੋੜੀ ਜਿਹੀ ਅਮਾਉਂਟ ਵੀ ਪਾਈ ਸੀ ਇੱਕ ਵਾਰ ਉਸ ਤੋਂ ਬਾਅਦ ਇਹ ਚੈੱਕ ਜਿਹੜੇ ਇਹਦੇ ਬਾਊਂਸ ਹੋਣ ਲੱਗੇ ਜੀ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹ ਜਿਹੜਾ ਹੈਗਾਗਾ ਦਰਖਾਸਤ ਉਹ ਰੀਓਪਨ ਕਰਾਈ ਤੇ ਮਾਂ ਜੋ ਕਿ ਐਸਐਸਪੀ ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਕਿ ਦੁਬਾਰਾ ਫਿਰੇ ਦੇ ਉੱਤੇ ਕਾਰਵਾਈ ਜਿਹੜੀ ਇਹ ਜਿਹੜਾ ਮਾਮਲਾ ਹੈਗਾ ਨਾ ਇਹ ਕ੍ਰਿਪਟੋ ਕਰੰਸੀ ਦੇ ਨਾਂ ਤੇ ਇਹਨਾਂ ਨੇ ਜਾਲੀ ਵੈਬਸਾਈਟਾਂ ਬਣਾ ਕੇ ਲੋਕਾਂ ਤੋਂ ਪੈਸੇ ਲਵਾ ਕੇ ਇਹ ਕਾਫੀ ਵਿਅਕਤੀਆਂ ਤੋਂ ਪੈਸੇ ਇਹਨਾਂ ਨੇ ਹਾਸਲ ਕੀਤੇ ਵੀ ਤੇ ਇਹਨਾਂ ਦੇ ਵਿੱਚ ਤਿੰਨ ਦੋਸ਼ੀ ਸੀ ਇੱਕ ਨੂੰ ਪਹਿਲਾਂ ਰੈਸਟ ਕੀਤਾ ਗਿਆ ਅੱਜ ਦੋ ਦੋਸ਼ੀ ਕਾਫੀ ਚਿਰ ਤੋਂ ਸਾਨੂੰ ਲੋੜੀ ਦੇ ਸੀ ਉਹਨਾਂ ਨੂੰ ਅਸੀਂ ਅੱਜ ਖਰੜ ਤੋਂ ਲਿਆ ਕੇ ਅੱਜ ਪੇਸ਼ ਮਾਨਯੋਗ ਅਦਾਲਤ ਵਿੱਚ ਕਰ ਰਹੇ ਹਾਂ ਕ੍ਰਿਪਟੋ ਕਰੰਸੀ ਦੀ ਆੜ ਵਿੱਚ ਜਾਲੀ ਵੈੱਬਸਾਈਟ ਰਾਹੀਂ ਕਰੋੜਾ ਰੁਪਏ ਦਾ ਚੋਨਾ ਲਾਉਣ ਵਾਲੇ ਭੈਣ ਭਰਾ ਨੂੰ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਮੁਹਾਲੀ ਵਿਖੇ ਗ੍ਰਿਫਤਾਰ ਕਰਕੇ ਬੁਢਲਾਡਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹਾਂ ਸਾਈਬਰ ਕ੍ਰਾਈਮ ਵਿੰਗ ਦੇ ਇੰਚਾਰਜ ਸਬ ਇੰਸਪੈਕਟਰ ਭਗਵੰਤ ਸਿੰਘ ਨੇ ਦੱਸਿਆ ਕਿ ਸਿਟੀ ਪੁਲਿਸ ਬੁਢਲਾਡਾ ਨੇ ਕਰੋੜਾ ਰੁਪਏ ਦਾ ਚੋਨਾ ਲਗਾਉਣ ਵਾਲੇ ਭੈਣ ਭਰਾ ਸਮੇਤ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ ਜਿਸ ਦੇ ਚੱਲਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਮੈਂ ਇੱਕ ਦਰਖਾਸਤ ਦਿੱਤੀ ਸੀਗੀ ਜੀ ਤਕਰੀਬਨ ਜੁਲਾਈ 2024 ਦੇ ਵਿੱਚ ਸੀ ਤੇ ਉਹਦੇ ਐਫਆਈਆਰ ਕੱਟ ਗਿਆ ਸੀਗੀ ਜੀ ਜਨਵਰੀ 2025 ਦੇ ਵਿੱਚ ਇੱਕ ਕ੍ਰਿਪਟੋ ਕਰੰਸੀ ਦਾ ਮਾਮਲਾ ਜੀ ਇੱਕ ਸੁਖਦੇਵ ਸਿੰਘ ਔਰ ਦਿਪਤੀ ਸੈਣੀ ਤੇ ਚਾਹਤ ਸੈਣੀ ਇਹ ਤਿੰਨੋਂ ਵਿਅਕਤੀ ਸੀ ਜੋ ਆਪਸ ਦੇ ਵਿੱਚ ਪਾਰਟਨਰਸ਼ਿਪ ਇਨਾਂ ਨੇ ਇੱਕ ਜਾਲੀ ਵੈਬਸਾਈਟਾਂ ਤਿਆਰ ਕਰਕੇ ਇੱਕ ਜਾਲੀ ਕੋਇਨ ਤਿਆਰ ਕੀਤਾ ਜਿਦੇ ਵਿੱਚ ਮੇਰੇ ਵੀ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਇਹਨਾਂ ਨੇ ਇਨਵੈਸਟ ਕਰਵਾਏ ਜੀ ਤੇ ਬਹੁਤ ਵੱਡੀ ਠੱਗੀ ਇਹਨਾਂ ਨੇ ਕਰੋੜਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਯਾਨੀ ਕਿ ਇਹਨਾਂ ਨੇ ਮਾਰੀ ਸੀ ਜੀ ਤੇ ਦੋ ਫਰਾਰ ਸੀ ਤਿੰਨੋਂ ਜੀ ਤਾਂ ਜਿਹੜਾ ਸੁਖਦੇਵ ਸਿੰਘ ਆ ਉਹਦਾ ਬਰਨਾਲਾ ਪੁਲਿਸ ਨੇ ਅਗਸਤ ਦੇ ਵਿੱਚ ਯਾਨੀ ਕਿ ਉਹਨੂੰ ਗ੍ਰਿਫਤਾਰ ਕੀਤਾ ਸੀ ਅਲੱਗ ਇੱਕ ਉਹਨਾਂ ਤੇ ਐਫ ਆਈ ਆਰ ਸੀ ਉੱਥੋਂ ਔਰ ਇਹ ਦੋਨੋਂ ਹਜੇ ਫਰਾਰ ਸੀਗੇ ਜੀ ਜੋ ਕਿ ਰਾਤ ਸਰਚ ਹੋਏ ਨੇਗੇ ਤੇ ਸਵੇਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆਗਾ ਜੀ ਲਗਭਗ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਸਾਈਬਰ ਨੇ ਬੜੀ ਮਿਹਨਤ ਨਾਲ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਤੇ ਅੱਜ ਪੇਸ਼ਕੀਤ ਕਰਨਗੇ ਜੀ ਅੱਜ ਸ਼ਾਇਦ ਤੇ ਅੱਗੇ ਇਨਸਾਫ ਮਿਲਣ ਦੀ ਮੈਨੂੰ ਪੂਰੀ ਪੂਰੀ ਆਸ ਹੈ ਇਹ ਮੇਰੇ ਕੁਝ ਨਾਲ ਦੋਸਤ ਵੀ ਸੀਗੇ ਜੀ ਅਸੀਂ ਤਕਰੀਬਨ 1.5 ਤੋਂ 3 ਕਰੋੜ ਰੁਪਏ ਦਾ ਇਹ ਮਸਲਾ ਜਿਹੜਾ ਉਹ ਸਾਡਾ ਹੈਗਾ ਕੋਈ ਤੁਹਾਨੂੰ ਪੈਸਾ ਵਾਪਸ ਆਇਆ ਸਾਨੂੰ ਨਾ ਜੀ ਕੋਈ ਪੈਸਾ ਵਾਪਸ ਨਹੀਂ ਆਇਆ ਜੀ ਕੋਈ ਤੁਹਾਨੂੰ ਚੈੱਕ ਵਗੈਰਾ ਦਿੱਤੇ ਕੀ ਦਿੱਤਾ ਹਾਂ ਜੀ ਇਹਨੇ ਦੋ ਵਾਰ ਸਾਡੇ ਨਾਲ ਮਤਲਬ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਇੱਕ ਵਾਰ ਇਹਨੇ ਸਾਨੂੰ 1 ਕਰੋੜ 10 ਲੱਖ ਰੁਪਏ ਦਾ ਚੈੱਕ ਵੀ ਦਿੱਤਾ ਜੀ ਫਿਰ ਇਹਨੇ ਸਾਨੂੰ ਦੋ ਚੈੱਕ ਦਿੱਤੇ ਇੱਕ 81 ਲੱਖ ਰੁਪਏ ਦਾ ਇੱਕ 99 ਲੱਖ ਰੁਪਏ ਦਾ ਚੈੱਕ ਅਤੇ ਮੇਰਾ ਦੋਸਤ ਹੈ ਕਿ ਉਹਨੂੰ ਇਹਨੇ 15-15 ਲੱਖ ਰੁਪਏ ਦੇ ਤਿੰਨ ਚੈੱਕ ਵੀ ਦਿੱਤੇ ਜੀ ਤੇ ਹਾਂ ਉਹਨੂੰ ਥੋੜੀ ਜਿਹੀ ਅਮਾਉਂਟ ਵੀ ਪਾਈ ਸੀ ਇੱਕ ਵਾਰ ਉਸ ਤੋਂ ਬਾਅਦ ਇਹ ਫਿਰ ਚੈੱਕ ਜਿਹੜੇ ਇਹਦੇ ਬਾਉਂਸ ਹੋਣ ਲੱਗੇ ਜੀ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹ ਜਿਹੜਾ ਹੈਗਾਗਾ ਦਰਖਾਸਤ ਉਹ ਰੀਓਪਨ ਕਰਾਈ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਕਿ ਦੁਬਾਰਾ ਫਿਰ ਇਹਦੇ ਉੱਤੇ ਕਾਰਵਾਈ ਜੜੀ ਇਹ ਜਿਹੜਾ ਮਾਮਲਾ ਹੈਗਾ ਨਾ ਇਹ ਕ੍ਰਿਪਟੋ ਕਰੰਸੀ ਇਹਨਾਂ ਨੇ ਜਲਦੀ ਵੈਬਸਾਈਟਾਂ ਬਣਾ ਕੇ ਲੋਕਾਂ ਤੋਂ ਪੈਸੇ ਲਵਾ ਕੇ ਇਹ ਕਾਫੀ ਵਿਅਕਤੀਆਂ ਤੋਂ ਪੈਸੇ ਇਹਨਾਂ ਨੇ ਹਾਸਲ ਕੀਤੇ ਵੀ ਤੇ ਇਹਨਾਂ ਦੇ ਵਿੱਚ ਤਿੰਨ ਦੋਸ਼ੀ ਸੀ ਇੱਕ ਨੂੰ ਪਹਿਲਾਂ ਅਰੈਸਟ ਕੀਤਾ ਗਿਆ ਅੱਜ ਦੋ ਦੋਸ਼ੀ ਕਾਫੀ ਚਿਰ ਤੋਂ ਸਾਨੂੰ ਲੋੜੀ ਦੇ ਸੀ ਉਹਨਾਂ ਨੂੰ ਅਸੀਂ ਅੱਜ ਖਰੜ ਤੋਂ ਲਿਆ ਕੇ ਅੱਜ ਪੇਸ਼ ਮਾਨਯੋਗ ਅਦਾਲਤ ਵਿੱਚ ਕਰ